ਸਾਡੇ ਭਰਾ ਹੋਰਾਂ ਦਾ ਨਾ ਬੜਾ ਘੈਂਟ ਕੰਮ ਹੈ, ਬਹੁਤ ਕਿਸਾਨ ਭਰਾ ਇਹਨਾਂ ਦੇ ਨਾਲ ਜੁੜੇ ਹੋਏ ਨੇ। ਇਹ ਵੀਡੀਓ ਬਣਾਉਣ ਦਾ ਸਾਡਾ ਤਾਂ ਰੀਜਨ ਆ ਕਿਉਂਕਿ ਜਿਹੜੇ ਕਿਸਾਨ ਭਰਾ ਹਲੇ ਹੋਰ ਜੁੜਨਾ ਚਾਹੁੰਦੇ ਆ, ਸੋ ਉਹਨਾਂ ਵਾਸਤੇ ਖੁਸ਼ਖਬਰੀ ਹੈ ਵੀ ਤੁਸੀਂ ਵੀ ਭਰਾ ਹੋਰਾਂ ਨਾਲ ਜੁੜ ਸਕਦੇ ਹੋ। ਬਾਈ ਹੋਰਾਂ ਦਾ ਕਾਰੋਬਾਰ ਕੀ ਹੈ? ਧਰਮੇ ਇੱਧਰ ਨੂੰ ਕੈਮਰਾ ਮਾਰੀ, ਉਹ ਤੱਕੜਾ ਜਿਵੇਂ ਕਹਦੀਏ ਸਾਰੇ ਤੂੜੀ ਵਾਲੇ ਰੀਪਰ ਖੜੇ ਆ ਹਨਾ, ਅਲੱਗ-ਅਲੱਗ ਜਿਵੇਂ ਕਹਦੀਏ ਬ੍ਰਾਂਡਡ ਨੇ, ਤੇ ਚਾਨੀ ਵਾਲਿਆਂ ਦੇ ਵੀ ਖੜੇ ਨੇ, ਜਗਤਜੀਤ ਵਾਲਿਆਂ ਦੇ ਵੀ ਖੜੇ ਨੇ, ਕੇਐਸ ਵਾਲਿਆਂ ਦੇ ਵੀ ਖੜੇ ਨੇ, ਤੇ ਇੱਧਰਲੇ ਪਾਸੇ ਜਸਵੰਤ ਵਾਲਿਆਂ ਦੇ ਵੀ ਖੜੇ ਆ। ਬਹੁਤ ਜਾਇਜ਼ ਜਿਹੇ ਰੇਟਾਂ ਦੇ ਵਿੱਚ ਵਧੀਆ, ਮਤਲਬ ਜਿਵੇਂ ਕਹਦੀਏ ਨਾ ਚੰਗੀ ਕੰਡੀਸ਼ਨ ਦੇ ਇਹ ਭਰਾ ਹੋਰੀ ਲੱਭ ਲਿਆਉਂਦੇ ਆ, ਤੇ ਸਾਡੇ ਕਿਸਾਨ ਭਰਾਵਾਂ ਨੂੰ ਖਰੀਦਣ ਦੇ ਵਿੱਚ ਸੌਖਾ ਹੋ ਜਾਂਦਾ ਬਈ ਹਨਾ, ਕਿਉਂਕਿ ਅੱਜ ਦੀ ਘੜੀ ਸਮਾਂ ਕਿਸੇ ਕੋਲ ਨਹੀਂ ਹੈਗਾ।
ਹਾਂਜੀ ਹਾਂਜੀ।
ਸੋ ਚੀਜ਼ ਵਧੀਆ ਕੁਆਲਿਟੀ ਦੀ ਬਾਈ ਹੋਰਾਂ ਲਵੋਂ ਮਿਲ ਜਾਂਦੀ ਹੈ। ਪਿੰਡ ਕੁੰਨਰਾ ਬਾਈ, ਤੁਹਾਨੂੰ ਇਹ ਜ਼ਿਲ੍ਹਾ ਪੈ ਜਾਂਦਾ ਸੰਗਰੂਰ ਪੈ ਜਾਂਦਾ।
ਸੰਗਰੂਰ ਪੈ ਜਾਂਦਾ ਜੀ। ਸੰਗਰੂਰ ਜੀ, ਹਾਂਜੀ।
ਓਕੇ, ਤਹਿਸੀਲ ਤਹਿਸੀਲ ਵੀ ਸੰਗਰੂਰ ਪੈ ਜਾਂਦੀ ਹੈ।
ਤਹਿਸੀਲ ਵੀ ਸੰਗਰੂਰ ਜੀ। ਹਾਂਜੀ।
ਓਕੇ, ਤੇ ਬਾਈ ਇਹ ਰੀਪਰਾਂ ਦੇ ਨਾਲ ਨਾਲ ਇਹ ਆਪਣੇ ਲਵੇ ਖੜਾ ਪਲੰਟਰ ਮੱਕੀ ਵਾਲਾ।
ਮੱਕੀ ਵਾਲਾ ਜੀ, ਹਾਂ।
ਹਾਂ, ਇਹ ਕਿੰਨਾ ਮਾਡਲ ਆ ਥੋੜਾ ਜਿਹਾ ਮੈਨੂੰ ਦੱਸਿਓ।
ਦੋ ਹਜ਼ਾਰ ਤੇਈ ਮਾਡਲ ਆ ਜੀ।
ਤੇਈ ਮਾਡਲ ਆ ਬਾਈ ਇਹ।
ਹਾਂਜੀ।
ਓਕੇ ਓਕੇ, ਤੇ ਧਰਮੇ ਕੰਡੀਸ਼ਨ ਦਿਖਾ ਦੇ। ਬਾਕੀ ਬਾਈ ਜਿਹੜਾ ਆ ਚੀਜ਼ਾਂ
ਆਹ ਬਈ ਡਿਸਕਾਂ ਨੇ, ਇਹ ਨਾਲ ਨੇ, ਜੇ ਕੁਛ ਵੀ ਬੀਜਣਾ ਹਨਾ ਬੰਦੇ ਨੇ, ਸਰੋਂ ਵਗੈਰਾ ਕੁਛ ਵੀ ਬੀਜਣਾ, ਇਹ ਨਾਲ ਹੀ ਦੇਵਾਂਗੇ ਆਪਾਂ।
ਅੱਛਾ ਇਹ ਡਿਸਕਾਂ। ਹਾਂਜੀ। ਹੂੰ, ਅੱਛਾ ਸੈਂਚੇ ਨੇ ਅਲੱਗ-ਅਲੱਗ ਜਿਵੇਂ ਕਹਿ ਦਈਏ।
ਹਾਂ, ਸੈਂਚੇ ਨੇ ਅਲੱਗ-ਅਲੱਗ ਹੈਗੇ ਨੇ ਬਈ ਵੀਹ ਪੱਚੀ ਪੀਸ ਇਹ।
ਆਹ ਦੇਖ ਹਨਾ, ਇਹਦੇ ਇਹਦਾ ਡਿਜ਼ਾਈਨ ਹੋਰ ਆ, ਜਿਵੇਂ ਕਿਸੇ ਨੇ ਮੱਕੀ ਬੀਜਣੀ ਆ, ਕਿਸੇ ਨੇ ਸਰੋਂ ਬੀਜਣੀ ਆ, ਇਹ ਸਾਰਾ ਉਹਨਾਂ ਵਾਸਤੇ ਆਪਾਂ ਨਾਲ ਹੀ ਦੇਵਾਂਗੇ।
ਹਾਂਜੀ ਹਾਂ। ਹਾਂਜੀ, ਸਾਹਕੋਟ ਵਾਲੇ ਰੇਜਰ ਲੱਗੇ ਹੋਏ ਨੇ ਬਈ।
ਅੱਛਾ ਰੇਜਰ ਇਹਦੇ ਸਾਹ ਕੋਟ ਵਾਲੇ ਲੱਗੇ ਹੋਏ ਨੇ, ਇਹ ਫੇਮਸ ਵੀ ਨੇ ਬਾਈ, ਮਸ਼ਹੂਰ ਨੇ ਹਨਾ।
ਹਾਂ, ਸਾਹਕੋਟ ਵਾਲੇ ਬਈ। ਹਾਂ ਬਈ ਹਾਂ।
ਓਕੇ, ਕੰਡੀਸ਼ਨ ਦਾ ਵੀ ਧਰਮੇ ਦਿਖਾ ਦੇ, ਪੂਰਾ ਹੀ ਚੰਗਾ ਹੈ।
ਬਾਕੀ ਬਹੁਤ ਘੱਟ ਚੱਲਿਆ ਹੋਇਆ ਬਈ।
ਹਾਂ, ਇਹ ਤਾਂ ਆਪਣੇ ਵਾਸਤੇ ਹੀ ਵਰਤੇ ਹੋਊ ਵੀ ਥੋੜਾ ਹਨਾ, ਕਿਰਾਇਆ ਕਰੂਆ ਤਾਂ ਨਹੀਂ ਕੀਤਾ ਹੋਣਾ ਇਹਦੇ ਨਾਲ।
ਹਾਂਜੀ ਹਾਂ। ਨਾ, ਕਿਰਾਇਆ ਨਹੀਂ ਕਰਿਆ ਜੀ।
ਹੂੰ, ਕਿਉਂਕਿ ਕੰਡੀਸ਼ਨ ਹੀ ਦੱਸ ਦਿੰਦੀ ਹੈ ਧਰਮੇ ਹਨਾ।
ਹਾਂਜੀ।
ਇਹ ਮਾਡਲ ਤੇਈ ਤੇਈ ਦੱਸਿਆ ਸੀ ਨਾ ਬਾਈ, ਹੈਗਾ ਇਹ ਸ਼ਕਤੀਮਾਨ ਵਾਲਿਆਂ ਦਾ।
ਤੇਈ ਮਾਡਲ ਜੀ, ਹਾਂ, ਸ਼ਕਤੀਮਾਨ ਵਾਲੇ ਦੀ।
ਇਹਦੀ ਡਿਮਾਂਡ ਕੀ ਆ ਬਈ, ਕਿੰਨੇ ਦਾ ਦਵਾਂਗੇ ਆਪਾਂ?
ਸਾਢੇ ਤਿੰਨ ਲੱਖ ਡਿਮਾਂਡ ਆਈ ਇਹਦੀ।
ਸਾਢੇ ਤਿੰਨ ਲੱਖ ਰੁਪਈਆ।
ਸਾਢੇ ਤਿੰਨ ਜੀ, ਹਾਂ।
ਓਕੇ, ਮੌਕੇ ਤੇ ਕਿੰਨੇ ਕੁ ਦਾ ਹੋ ਜੂ ਇਹ?
ਤਿੰਨ ਚਾਲੀ ਦਾ ਦੇ ਦਾਂਗੇ ਜੀ।
ਤਿੰਨ ਚਾਲੀ ਦਾ। ਲੈ ਮਿੱਤਰ ਹੋਰ ਵੀ ਮਾਨਤਾਨ ਕਰ ਦਿਓ ਯਾਰ, ਠੀਕ ਹੈ ਨਾ।
ਹਾਂ, ਕਰਦਾ ਹੀ ਕੋਈ ਨਾ ਜੀ, ਹਾਂ।
ਤੇ ਹੁਣ ਆਪਾਂ ਪਹਿਲਾਂ ਆਹ ਦਿਖਾ ਦਈਏ ਜਸਵੰਤ ਵਾਲਿਆਂ ਦਾ ਨਾ।
ਇਹ ਦੋ ਹਜ਼ਾਰ ਅਠਾਰਾਂ ਮਾਡਲ ਆ ਜੀ।
ਅੱਛਾ ਅਠਾਰਾਂ ਮਾਡਲ ਆ ਬਾਈ, ਕਿੰਨੇ ਇੰਚ ਦੇ ਵਿੱਚ ਆ ਬਾਈ ਇਹ?
ਹਾਂ ਜੀ ਹਾਂ। ਇਹ ਛਪੰਜਾ ਇੰਚੀ ਹੈ ਜੀ।
ਛਪੰਜਾ ਇੰਚ।
ਹਾਂ, ਰੀਜਨਲ ਜੀ ਸਾਰੀਆਂ।
ਇਹ ਕੰਡੀਸ਼ਨ ਤਾਂ ਸਾਰੀ ਓਰੀਜਨਲ ਹੋਊ ਨਾ ਬਾਈ?
ਹਾਂ, ਪੱਖਿਆਂ ਦਾ ਸਹੀ ਹੈ ਜੀ।
ਉਹਦਾ ਪੱਖਿਆਂ ਪੁੱਖਿਆਂ ਦਾ ਕਿਵੇਂ ਆ? ਓਕੇ, ਟਾਇਰਾਂ ਦੀ ਕੰਡੀਸ਼ਨ ਕੀ ਹੈ ਇਹਦੀ?
ਟਾਇਰ ਵੀ ਵਧੀਆ ਪਏ ਨੇ, ਨਾਲ ਦੀ ਟਾਇਰ ਨੇ।
ਵਧੀਆ ਪਏ ਅੱਛਾ ਨਾਲ ਦੀ ਟਾਇਰ ਨੇ।
ਹਾਂ,
ਓਕੇ, ਇਹਦੀ ਡਿਮਾਂਡ ਕੀ ਹੈ?
ਇਹਦੀ ਸਵਾ ਲੱਖ ਆ ਬਈ।
ਸਵਾ ਲੱਖ।
ਹਾਂ,
ਓਕੇ, ਲੈ ਮਿੱਤਰੋ ਸਵਾ ਕੁ ਲੱਖ ਰੁਪਏ ਡਿਮਾਂਡ ਹੈ ਬਈ। ਮਾਨਤਾਨ ਜਿਹੜੇ ਵੀ ਭਰਾ ਹੋਣਗੇ ਸਾਰਿਆਂ ਦਾ ਕਰੀ ਚੱਲਿਓ, ਠੀਕ ਹੈ ਨਾ।
ਕਰਾਂਗੇ ਜੀ, ਹਾਂ। ਕੋਈ ਵੀ ਬੰਦਾ ਵੀਡੀਓ ਦੇਖ ਕੇ ਆਊ ਤੁਹਾਡੀ, ਜ਼ਰੂਰ ਕਰਾਂਗੇ।
ਹਾਂ, ਕਿਉਂਕਿ ਸਾਡੀ ਚਾਹਨਾ ਇਹ ਆ ਵੀ ਤੁਹਾਡੇ ਨਾਲ ਨਵੇਂ ਤੋਂ ਨਵੇਂ ਆਪਾਂ ਕਿਸਾਨ ਭਰਾਵਾਂ ਨੂੰ ਜੋੜੀਏ।
ਹਾਂਜੀ ਹਾਂ ਹਾਂ।
ਤੇ ਬਈ ਜਿਹੜਾ ਇਹ ਚਾਨੀ ਵਾਲਿਆਂ ਦਾ ਖੜਾ,
ਇਹ ਤੇਈ ਮਾਡਲ ਆ ਜੀ।
ਇਹ ਹੈਗਾ ਤੇਈ ਮਾਡਲ।
ਹਾਂ ਜੀ।
ਇਹ ਕਿੰਨੇ ਇੰਚ ਦੇ ਵਿੱਚ ਆ ਬਾਈ?
ਇਹ ਚੌਂਹਠ ਇੰਚੀ ਹੈ ਜੀ।
ਚੌਂਹਠ ਇੰਚੀ ਆ। ਟਾਇਰਾਂ ਦੀ ਕੰਡੀਸ਼ਨ ਦਿਖਾ ਦੇ ਧਰਮੇ, ਜਮੀ ਨਵਿਆਂ ਵਰਗੇ ਪਏ ਆ ਹਨਾ। ਰਿਮਾਂ ਦਾ ਚੈੱਕ ਕਰਵਾ ਦੇ, ਪੱਖਿਆਂ ਦਾ ਚੈੱਕ ਕਰਵਾ ਦੇ, ਤੇ ਵਿੱਚੋਂ ਵੀ ਕਰਵਾਓ ਚੈੱਕ, ਜਾਲ ਦਾ ਚੈੱਕ ਕਰਵਾ ਦਿਓ ਵੀਰੇ। ਕੰਡੀਸ਼ਨ ਤਾਂ ਇਹ ਸਾਰੇ ਓਰੀਜਨਲ ਹੈ।
ਹਾਂਜੀ, ਸਾਰੀ ਓਰੀਜਨਲ ਆ।
ਓਕੇ, ਤੇ ਮਾਡਲ ਦੱਸਿਆ ਸੀ ਤੁਸੀਂ ਨੇ ਤੇਈ ਹਨਾ, ਕਿੰਨੇ ਇੰਚ ਸੀ ਇਹ?
ਤੇਈ ਮਾਡਲ ਜੀ। ਹਾਂਜੀ। ਇਹ ਚੌਂਹਠ ਇੰਚੀ ਚ ਹੈ।
ਚੌਂਹਠ ਇੰਚੀ। ਇਹਦੀ ਡਿਮਾਂਡ ਕੀ ਹੈ ਵੀਰੇ?
ਇਹਦੀ ਸਾਢੇ ਤਿੰਨ ਲੱਖ ਹੈ ਜੀ ਡਿਮਾਂਡ।
ਸਾਢੇ ਤਿੰਨ ਲੱਖ ਰੁਪਏ। ਧਰਮੇ ਬੈਲਟਾਂ ਬੁਲਟਾਂ ਦਿਖਾ ਦੇ, ਜਮੀ ਨਵੇਂ ਵਰਗਾ ਪਿਆ।
ਹਾਂ,
ਤੇ ਆ ਮੂਹਰੋਂ ਰੂਲੇ ਦਾ ਵੀ ਚੈੱਕ ਕਰਵਾ ਦੇ ਹਨਾ, ਅਟੈਨਾ ਚੈੱਕ ਕਰਵਾ ਦੇ ਸਾਰੀਆਂ, ਦੇਖ ਲਓ।
ਪੂਰੀ ਜਿਵੇਂ ਕਹਦੀ ਘੈਂਟ ਜਿਹਾ ਕੰਮ ਆ ਬਈ, ਹਨਾ?
ਹਾਂ ਜੀ ਹਾਂ, ਬਹੁਤ ਘੱਟ ਚੱਲਿਆ ਹੋਇਆ।
ਹਾਂ, ਤੇ ਵੀਰੇ ਜਿਹੜਾ ਇਧਰਲੇ ਪਾਸੇ ਖੜਾ ਰਜਿੰਦਰਾ,
ਇਹ ਦੋ ਹਜ਼ਾਰ ਚੌਦਾਂ ਮਾਡਲ ਹੈ।
ਇਹ ਹੈਗਾ ਚੌਦਾਂ ਮਾਡਲ।
ਚੌਦਾਂ ਮਾਡਲ।
ਓਕੇ ਓਕੇ ਇਹ ਕਿੰਨੇ ਇੰਚ ਦੇ ਵਿੱਚ ਆ ਬਾਈ?
ਇਹ ਬਾਹਠ ਇੰਚੀ ਹੈ ਜੀ।
ਬਾਹਠ ਇੰਚੀ।
ਹਾਂ, ਤਿੰਨ ਪੱਖਿਆਂ ਵਾਲਾ।
ਇਹ ਇਹਦੀ ਕੀ ਡਿਮਾਂਡ ਹੈ?
ਇਹਦੇ ਇੱਕ ਲੱਖ ਪੈਂਤੀ ਹਜ਼ਾਰ ਹੈ।
ਇੱਕ ਲੱਖ ਤੇ ਪੈਂਤੀ ਹਜ਼ਾਰ।
ਹਾਂ ਜੀ।
ਓਕੇ, ਤੇ ਜਿਹੜਾ ਇਧਰਲੇ ਪਾਸੇ ਖੜਾ ਵੀ ਕੇਸ ਵਾਲਿਆਂ ਦਾ?
ਇਹ ਸੋਲਾਂ ਮਾਡਲ ਹੈ ਜੀ।
ਓਕੇ, ਸੋਲਾਂ ਮਾਡਲ। ਬਲੇਡ ਬਲੂਡ ਇਹਦੀ ਸਾਰੀ ਠੀਕ ਹੈ ਨਾ?
ਹਾਂ ਜੀ ਹਾਂ,
ਟੈਨਾ ਟੂਨਾ ਦਾ ਸਮੂਰ ਜਿਵੇਂ ਕਹਿੰਦੇ ਰੀਲ ਦਾ ਵੀ ਸਹੀ ਆ।
ਸਹੀ ਹੈ ਜੀ। ਹਾਂ,
ਟਾਇਰਾਂ ਦੀ ਕੰਡੀਸ਼ਨ ਦਿਖਾ ਦੇ ਧਰਮੇ।
ਟਾਇਰ ਨਾਲ ਦੇ ਨੇ।
ਹਾਂ, ਇਹ ਇਹ ਕਿੰਨੇ ਇੰਚ ਦੇ ਵਿੱਚ ਹੈ ਵੀਰੇ?
ਇਹ ਵੀ ਬਾਹਠ ਇੰਚੀ ਹੈਗਾ।
ਬਾਹਠ ਇੰਚ। ਇਹਦੀ ਕੀ ਡਿਮਾਂਡ ਹੈ?
ਇਹਦੇ ਇੱਕ ਪਚਵੰਜਾ ਹੈ।
ਇੱਕ ਲੱਖ ਪਚਵੰਜਾ ਹਜ਼ਾਰ। ਉਦਾਂ ਇਹ ਓਰੀਜਨਲ ਹੀ ਹੈ ਸਾਰਾ ਕੰਡੀਸ਼ਨ ਦਾ।
ਪਚਵੰਜਾ ਹਜ਼ਾਰ। ਹਾਂ, ਸਾਰਾ ਓਰੀਜਨਲ ਹੀ ਕੰਡੀਸ਼ਨ ਹੈ।
ਜਿਹੜਾ ਆ ਖੜਾ ਇਧਰ ਨਿਊ ਵਿਸ਼ਵਕਰਮਾ,
ਇਹ ਬਾਈ ਮਾਡਲ ਹੈ।
ਇਹ ਹੈਗਾ ਦੋ ਹਜ਼ਾਰ ਬਾਈ ਮਾਡਲ, ਨਿਊ ਵਿਸ਼ਵਕਰਮਾ, ਇਹਦੇ ਡੱਬੇ ਵਾਲਿਆਂ ਦਾ ਨਾ ਬਈ, ਛਪੰਜਾ ਇੰਚ ਦੇ ਵਿੱਚ।
ਬਾਈ ਮਾਡਲ, ਛਪੰਜਾ ਇੰਚ ਹੈ ਜੀ। ਹਾਂ ਜੀ ਹਾਂ, ਛਪੰਜਾ ਜੀ।
ਓਕੇ, ਦੇਖ ਧਰਮੇ ਟਾਇਰ ਟੂਰ ਦਿਖਾ ਦੇ, ਕੰਡੀਸ਼ਨ ਦਾ ਇਹ ਵੀ ਬਹੁਤ ਸਾਫ਼ ਆ ਬਈ, ਹਨਾ?
ਹਾਂ ਜੀ ਹਾਂ,
ਪਿੱਛੋਂ ਵੀ ਦਿਖਾ ਦਈਏ ਆਪਾਂ ਇਹ, ਹਨਾ? ਆ ਦੇਖ ਲੈ, ਕਰਵਾਈ ਚੈੱਕ ਤੇ ਲੈ ਪੱਖੇ ਦਾ ਵੀ ਕਰਵਾ ਦੇ ਚੈੱਕ। ਉਹ ਤਾਂ ਜਮੀ ਬਈ ਨਵੇਂ ਵਰਗਾ ਯਾਰ, ਹਨਾ?
ਨਵੇਂ ਵਰਗਾ ਹੀ, ਬਹੁਤ ਘੱਟ ਚੱਲਿਆ ਹੋਇਆ ਬਾਈ।
ਬਹੁਤ ਘੱਟ ਚੱਲਿਆ ਹੋਇਆ।
ਹਾਂ ਜੀ ਹਾਂ,
ਤੇ ਆ ਹੁੱਕਾ ਹੱਕ ਵੀ ਜਮੀ ਨਹੀਂ ਮਤਲਬ ਘਸੀ ਹੋਈ, ਹਨਾ?
ਹਾਂ ਜੀ ਹਾਂ,
ਤੇ ਕਿੰਨੇ ਇੰਚ ਦੱਸਿਆ ਸੀ ਬਈ ਇਹ?
ਛਪੰਜਾ ਬਈ।
ਛਪੰਜਾ ਇੰਚ।
ਹਾਂ,
ਓਕੇ, ਇਹਦੀ ਕੀ ਡਿਮਾਂਡ ਹੈ?
ਇਹਦੇ ਇੱਕ ਲੱਖ ਪਚਾਸੀ ਹਜ਼ਾਰ।
ਇੱਕ ਲੱਖ ਤੇ ਪਚਾਸੀ ਹਜ਼ਾਰ।
ਪਚਾਸੀ ਹਜ਼ਾਰ, ਹਾਂ।
ਰੇਟ ਵੀ ਯਾਰ ਜਾਇਜ਼ ਹੀ ਹੈ ਤੇਰਾ ਬਾਈ, ਜਿਹੜੇ ਹਿਸਾਬ ਨਾਲ ਕੰਡੀਸ਼ਨ ਆ।
ਹਾਂ ਜੀ ਹਾਂ,
ਧਰਮੇ ਦੇਖੀ ਪੂਰੀ ਚੰਗਾ ਹੈ, ਹਨਾ? ਪੂਰਾ ਅੰਦਰ ਅੰਦਰ ਲੱਗਦਾ ਹੋਇਆ ਬਈ ਇਹ, ਹਨਾ?
ਹਾਂ, ਅੰਦਰ ਹੀ ਖੜਦਾ ਰਿਹਾ ਸੀ।
ਅੰਦਰ ਹੀ ਖੜਦਾ ਰਿਹਾ।
ਹਾਂ,
ਤੇ ਜਿਹੜੀਆਂ ਉਹ ਖੜੀਆਂ ਨੇ ਬਈ ਜਗਤਜੀਤ,
ਜਗਤੀ ਤਾਂ ਵੀਹ ਮਾਡਲ ਆ ਉਹ, ਵੀਹ ਮਾਡਲ।
ਵੀਹ ਮਾਡਲ ਆ ਗਈ। ਓਕੇ, ਕੰਡੀਸ਼ਨ ਦੀ ਇਹ ਵੀ ਚੰਗੀ ਆ ਬਈ। ਇਹ ਕਿੰਨੇ ਇੰਚ ਦੇ ਵਿੱਚ ਹੈ ਵੀਰੇ?
ਹਾਂ ਜੀ ਹਾਂ, ਇਹ ਵੀ ਛਪੰਜਾ ਹੈ।
ਇਹ ਵੀ ਛਪੰਜਾ ਇੰਚ ਹੀ ਆ।
ਹਾਂ,
ਤਰ ਇਹਦੀ ਕੀ ਡਿਮਾਂਡ ਰੂ ਬਈ?
ਇਹਦੇ ਹੈਗੇ ਬਈ ਇੱਕ ਲੱਖ ਅੱਸੀ ਹਜ਼ਾਰ।
ਇੱਕ ਲੱਖ ਤੇ ਅੱਸੀ ਹਜ਼ਾਰ।
ਅੱਸੀ ਹਜ਼ਾਰ, ਹਾਂ। ਬਾਕੀ ਇਹ ਵੀ ਸਾਰਾ ਓਰੀਜਨਲ ਆ, ਏ ਟੂ ਜ਼ੈਡ।
ਹੂੰ ਆਹ ਤੇ ਬਾਕੀ ਆ ਦੇਖ, ਸਾਰਾ ਕਲਰ ਪੇਂਟ ਦਾ ਓਰੀਜਨਲ ਹੀ ਹੈ।
ਹਾਂ ਜੀ ਹਾਂ, ਹਾਂ,
ਕੰਡੀਸ਼ਨ ਚੰਗੀ ਹੈ ਮਸ਼ੀਨ ਦੀ ਬਿਲਕੁਲ ਬਈ, ਹਨਾ? ਪਿੱਛੋਂ ਵੀ ਦਿਖਾ ਲੈ, ਜਮੀ ਨਵਿਆਂ ਵਰਗੀ ਪਈ ਆ। ਫਿਰ ਵੀ ਆਖਰ ਨੂੰ ਬੱਟਾਂ ਟੱਪੀਆਂ ਹੋਈਆਂ ਨੇ ਬਾਈ, ਸਾਹਮਣੇ ਦੇ ਵਿੱਚ ਫੇਰ ਹੀ ਬਚੀ ਹੋਈ ਆ ਨਾ।
ਟੱਪੇ ਹੋਏ ਨੇ ਜੀ, ਸਹੀ ਗੱਲ ਆ। ਹਾਂ, ਬਹੁਤ ਸਾਹਮਣਾ ਰਹੀ ਵੀ ਆ।
ਹੂੰ ਤੇ ਜਿਹੜੀ ਇੱਧਰ ਨਿਊ ਦੀ ਪਕੜੀ ਆ ਬਾਈ, ਸੰਦੌੜ ਵਾਲਿਆਂ ਦੀ, ਹਨਾ?
ਇਹ ਉੱਨੀ ਮਾਡਲ ਹੈ। ਹਾਂ, ਸੰਦੌੜ ਵਾਲਾ ਉੱਨੀ ਮਾਡਲ।
ਇਹ ਉੱਨੀ ਮਾਡਲ ਹੈ। ਓਕੇ, ਟਾਇਰ ਤਾਂ ਇਹਦੇ ਜਮੀ ਨਵੇਂ ਵਰਗੇ ਨੇ, ਨਾਲ ਦੇ ਨੇ ਬਾਈ।
ਹਾਂ, ਨਾਲ ਦੀ ਟਾਇਰ ਨੇ ਇਹਦੇ ਵੀ, ਨਾਲ ਦੀ ਨਹੀਂ। ਹਾਂ,
ਓਕੇ, ਇਹ ਕਿੰਨੇ ਇੰਚ ਦੇ ਵਿੱਚ ਹੈ?
ਇਹ ਵੀ ਛਪੰਜਾ ਜੀ।
ਛਪੰਜਾ ਹੀ ਆ। ਇਹਦੀ ਕੀ ਡਿਮਾਂਡ ਆ ਬਾਈ?
ਹਾਂ ਜੀ ਹਾਂ, ਇਹਦੇ ਇੱਕ ਲੱਖ ਚਾਲੀ ਹਜ਼ਾਰ।
ਇੱਕ ਲੱਖ ਤੇ ਚਾਲੀ ਹਜ਼ਾਰ।
ਚਾਲੀ ਹਜ਼ਾਰ, ਹਾਂ।
ਓਕੇ, ਤੇ ਜਿਹੜੀ ਆਹ ਖੜੀ ਹੈ ਇੱਧਰ,
ਇਹ ਉੱਨੀ ਮਾਡਲ ਹੈ।
ਇਹ ਉੱਨੀ ਮਾਡਲ ਹੈ।
ਉੱਨੀ ਮਾਡਲ।
ਇਹ ਕਿੰਨੇ ਇੰਚ 'ਚ ਹੈ?
ਇਹ ਵੀ ਛਪੰਜਾ।
ਇਹ ਵੀ ਛਪੰਜਾ ਚ ਆ।
ਹਾਂ
ਕੰਡੀਸ਼ਨ ਯਾਰ ਤੇਰੀ ਸਾਰੀਆਂ ਬਾਬੇ ਮਸ਼ੀਨਾਂ ਦੀ ਜਿਵੇਂ ਕਹਿੰਦੀ ਵਧੀਆ ਆ, ਹੈਨਾ?
ਹਾਂ ਜੀ ਹਾਂ,
ਇਹਦਾ ਕੀ ਰੇਟ ਰਹੂ ਬਈ?
ਇਹਦਾ ਇੱਕ ਲੱਖ ਸੱਠ ਹਜ਼ਾਰ।
ਇੱਕ ਲੱਖ ਸੱਠ ਹਜ਼ਾਰ।
ਸੱਠ ਹਜ਼ਾਰ, ਹਾਂ।
ਕਿੰਨੇ ਦੀ ਬਣ ਜੂ ਮੌਕੇ ਤੇ?
ਇਹ ਦੇ ਦਾਂ ਡੇਢ ਲੱਖ ਦੀ।
ਡੇਢ ਲੱਖ ਦੀ।
ਡੇਢ ਲੱਖ ਦੀ।
ਲੈ ਮਿੱਤਰੋ ਕਰੋ ਸੰਪਰਕ। ਦੁਬਾਰਾ ਫੇਰ ਦੱਸ ਦਿੰਦੇ ਆ ਬਈ, ਜਿਹੜਾ ਪਿੰਡ ਕੁੰਨਰਾ, ਜ਼ਿਲ੍ਹਾ ਸੰਗਰੂਰ ਤੇ ਤਹਿਸੀਲ ਵੀ ਸੰਗਰੂਰ ਹੀ ਪੈ ਜਾਂਦੀ ਹੈ।
ਜ਼ਿਲ੍ਹਾ ਸੰਗਰੂਰ ਜੀ, ਜ਼ਿਲ੍ਹਾ ਸੰਗਰੂਰ, ਤਹਿਸੀਲ ਵੀ ਸੰਗਰੂਰ ਜੀ। ਹਾਂ, ਪਿੰਡ ਬਈ ਸੰਗਰੂਰ ਤੋਂ ਬਰਨਾਲਾ ਰੋਡ ਤੇ ਹੈਗਾ, ਸੈਂਟਰ 'ਚ ਰਹਿ ਗਿਆ ਵਿਚਾਲੇ ਬਰਨਾਲਾ ਰੋਡ ਤੇ।
ਤੇ ਪਿੰਡ ਇਹ ਕਿੱਥੇ 'ਚ ਰਹਿ ਗਿਆ, ਥੋੜਾ ਜਿਹਾ ਦੱਸਿਓ ਇੱਕ ਵਾਰੀ। ਸੰਗਰੂਰ ਤੋਂ ਬਰਨਾਲਾ ਰੋਡ ਤੇ।
ਹਾਂ, ਇਧਰੋਂ ਜੇ ਆਉਣਾ ਲੌਂਗੋਵਾਲ ਦੇ ਨਾਲ ਹੈਗਾ।
ਓਕੇ, ਠੀਕ ਹੈ।
ਹਾਂ,
ਇੱਥੋਂ ਮਤਲਬ ਤੁਹਾਨੂੰ ਸੰਗਰੂਰ ਕਿੰਨੀ ਵਾਰ ਰਹਿ ਜਾਂਦਾ, ਬਰਨਾਲਾ ਕਿੰਨੀ ਵਾਰ ਰਹਿ ਜਾਂਦਾ?
ਬਰਨਾਲਾ ਵੀਹ ਕਿਲੋਮੀਟਰ ਹੈਗਾ, ਸੰਗਰੂਰ ਪੰਦਰਾਂ ਕਿਲੋਮੀਟਰ ਆ, ਸੈਂਟਰ 'ਚ ਪਿੰਡ ਰਹਿ ਜਾਂਦਾ ਆਪਣਾ।
ਹਾਂਜੀ, ਸੰਗਰੂਰ ਪੰਦਰਾਂ, ਹਾਂ ਬੜਬਰ ਦੇ ਨੇੜੇ ਆ ਗਿਆ, ਹਨਾ?
ਹਾਂ, ਬੜਬਰ ਦੇ ਨੇੜੇ ਆ ਗਈ। ਹਾਂ, ਅਠੱਤਰ ਅੱਠ ਸੌ ਅਠਾਸੀ ਇੱਕੀ ਛੇ ਸੌ ਸੱਤ।
ਤੇ ਤੁਹਾਡਾ ਮੋਬਾਈਲ ਨੰਬਰ ਦੱਸਿਓ ਪਰਵਿੰਦਰ। ਹਾਂਜੀ, ਓਕੇ। ਤੇ ਲਓ ਮਿੱਤਰੋ, ਆਪਾਂ ਨੰਬਰ ਸਕਰੀਨ ਤੇ ਚਲਾਤਾ, ਜੇ ਕਿਸੇ ਸੱਜਣ ਨੇ ਕੋਈ ਤੂੜੀ ਵਾਲਾ ਰੀਪਰ ਖਰੀਦਣਾ ਤਾਂ ਵੀ ਬਾਈ ਹੋਰਾਂ ਨਾਲ ਸੰਪਰਕ ਕਰ ਲਿਓ।
ਹਾਂ,
ਬਾਈ, ਜੇ ਕਿਸੇ ਨੇ ਸੇਲ ਕਰਨਾ ਹੋਵੇ ਉਹ ਵੀ ਲੈ ਲਓਗੇ?
ਉਹ ਵੀ ਲੈ ਲਾਂਗੇ, ਹਾਂ।
ਓਕੇ, ਹਾਂਜੀ, ਉਹ ਵੀ ਕੱਟ ਲਓਗੇ।
ਜੇ ਕਿਸੇ ਨੇ ਵਿੱਚ ਕਟਾਉਣਾਗਾ, ਕੰਪਨੀ ਦਾ ਹੋਵੇ ਰੀਪਰ, ਉਹ ਵੀ ਕੱਟ ਲਾਂਗੇ। ਹਾਂ,
ਕਈ ਵਾਰ ਜਿਵੇਂ ਤੁਹਾਡੇ ਲਵੇ ਪਲਾਂਟਰ ਖੜਾ ਜਾਂ ਕਿਸੇ ਲਵੇ ਕੋਈ ਕੰਪਿਊਟਰ ਕਰਾ ਹੋਵੇ ਜਾਂ ਕੋਈ ਹੋਰ ਖੇਤੀਬਾੜੀ ਦਾ ਸੰਦ ਹੋਵੇ, ਉਹ ਵੀ ਵਿੱਚ ਐਡਜਸਟਮੈਂਟ ਕਰ ਲਓਗੇ।
ਉਹ ਵੀ ਕੱਟ ਲਾਂਗੇ ਜੀ, ਹਾਂ ਕੱਟ ਲਾਂਗੇ, ਹਾਂ ਜੀ, ਹਾਂ ਕਰ ਲਾਂਗੇ।
ਠੀਕ ਹੈ ਜੀ। ਲਓ ਮਿੱਤਰੋ, ਕਰੋ ਸੰਪਰਕ, ਆਪਾਂ ਚਲਾਤਾ ਨੰਬਰ ਸਕਰੀਨ ਤੇ। ਪਿੰਡ ਬਾਈ ਦਾ ਕੁੰਨਰਾ ਹਨਾ।
ਕੁੰਨਰ ਆਈ, ਹਾਂ।
ਲੁੱਟ ਲਓ ਮੇਲਾ।